ਫਾਜ਼ਿਲਕਾ ਦੀ ਬਾਰਡਰ ਰੋਡ ਤੇ ਇੱਕ ਮਕਾਨ ਦੇ ਉੱਪਰ ਕੁਝ ਲੋਕਾਂ ਵੱਲੋਂ ਕੀਤਾ ਗਿਆ ਹਮਲਾ, ਕੀਤੀ ਗਈ ਜੰਮ ਕੇ ਤੋੜਫੋੜ, ਇੱਕ ਵਿਅਕਤੀ ਹੋਇਆ ਜ਼ਖਮੀ, ਸਿਵਲ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਭਰਤੀ। ਫਾਜ਼ਿਲਕਾ ਦੇ ਵਿੱਚ ਅੱਜ ਦੇ ਐਤਵਾਰ ਨੂੰ ਸ਼ਾਮ ਸਾਢੇ ਸੱਤ ਵਜੇ ਤਸਵੀਰਾਂ ਸਾਹਮਣੇ ਆਈਆਂ, ਜਿਸ ਦੇ ਵਿੱਚ ਇੱਕ ਘਰ ਦੇ ਉੱਪਰ ਹਮਲਾ ਕੀਤਾ ਗਿਆ ਹੈ ਅਤੇ ਜੰਮ ਕੇ ਤੋੜਫੋੜ ਕੀਤੀ ਗਈ ਹੈ। ਇਸ ਵਾਰਦਾਤ ਦੇ ਵਿੱਚ ਇੱਕ ਵਿਅਕਤੀ ਜ਼ਖਮੀ ਹੋ ਗਿਆ, ਜਿਸ ਨੂੰ ਉਪਚਾਰ ਦੇ ਲਈ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਜਾਣਕਾਰੀ ਦਿੰਦੇ ਹੋਏ ਮਕ- ਮਕਾਨ ਮਾਲਕਾਂ ਨੇ ਦੱਸਿਆ ਕਿ ਉਹ ਘਰ ਦੇ ਵਿੱਚ ਬੈਠੇ ਸੀ ਤਾਂ ਕੁਝ ਲੋਕਾਂ ਵੱਲੋਂ ਆ ਕੇ ਅਚਾਨਕ ਹਮਲਾ ਕਰ ਦਿੱਤਾ ਗਿਆ ਅਤੇ ਜੰਮ ਕੇ ਭੰਨਤੋੜ ਕੀਤੀ ਗਈ ਅਤੇ ਇੱਕ ਵਿਅਕਤੀ ਨੂੰ ਜ਼ਖਮੀ ਕਰ ਦਿੱਤਾ ਗਿਆ ਤੇ ਜ਼ਖਮੀ ਵਿਅਕਤੀ ਦੇ ਗਲੇ ਦੇ ਵਿੱਚੋਂ ਚਾਂਦੀ ਦੀ ਚੈਨ ਦੀ ਲੁੱਟ ਵੀ ਕੀਤੀ ਗਈ ਹੈ। ਇਹੋ ਜਿਹੇ ਆਰੋਪ ਉਹਨਾਂ ਵੱਲੋਂ ਲਗਾਏ ਗਏ ਹਨ ਅਤੇ ਇਸ ਮਾਮਲੇ ਦੇ ਵਿੱਚ ਹੁਣ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਤੁਹਾਡਾ?
ਮੇਰਾ ਨਾਮ ਰਿਤਿਕਾ ਛਾਬੜਾ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
Border road, M R college, ਛਾਬੜਾ ਧਰਮਕੰਡਾ।
ਛਾਬੜਾ।
ਕੀ ਵਾਰਦਾਤ ਹੋਈ ਹੈ ਜੀ ਅੱਜ?
ਸਰ, ਅਸੀਂ ਘਰੇ ਬੈਠੇ ਸੀਗੇ, ਕੋਈ ਸੱਤ ਅੱਠ ਦਸ ਜਣੇ ਮੁੰਡੇ ਸੀਗੇ, ਠੀਕ ਹੈ, ਨਸ਼ੇ ਨਾਲ ਧੁੱਤ ਹੋਏ ਸੀਗੇ। ਕੋਈ ਗੱਲ ਨਹੀਂ ਬਾਤ ਨਹੀਂ, ਸਿੱਧਾ ਉੱਪਰ ਆਏ, ਦਰਵਾਜ਼ੇ ਭੰਨੇ ਸਾਰੇ, ਭੰਨ ਤੋੜ ਕੇ ਸਾਰੇ ਤੇ ਬਿਨਾਂ ਗੱਲ ਤੋਂ ਕਾਪੇ ਵਰਾਣੇ ਸ਼ੁਰੂ ਕਰਤੇ, ਠੀਕ ਹੈ। ਮੈਨੂੰ ਧੱਕੇ ਧੁੱਕੇ ਮਾਰੇ। ਉਸ ਦਾ ਮੇਰਾ ਭਰਾ ਅੱਗੇ ਆ ਗਿਆ ਮੈਨੂੰ ਛੁਡਾਉਣ ਪਿੱਛੇ ਤੇ ਮੇਰੇ ਭਰਾ ਦੇ ਕਾਪੇ ਮਾਰੇ ਸਿਰ 'ਚ, ਠੀਕ ਹੈ। ਹਸਬੰਡ ਮੇਰੇ ਸਾਈਡ ਤੇ ਹੋ ਗਏ, ਭੱਜ ਗਏ ਮੰਨ ਲਓ, ਠੀਕ ਹੈ। ਤੇ ਉਹਨਾਂ ਨੇ ਮੇਰੇ ਭਰਾ ਨੂੰ ਬਹੁਤ ਜ਼ਿਆਦਾ ਬੁਰਾ ਹਾਲ ਕਰਤਾ ਮਾਰ ਮਾਰ ਕੇ ਤੇ ਸਾਰੇ ਘਰ ਦੀ ਭੰਨ ਤੋੜ ਕਰਤੀ, ਦਰਵਾਜ਼ੇ ਭੰਨਤੇ ਸਾਰੇ, ਮੋਬਾਈਲ ਭੰਨਤੇ, ਸ਼ੀਸ਼ੇ ਸ਼ੂਸ਼ੇ ਸਾਰਾ ਕੁਝ ਭੰਨ ਗਏ ਸਾਡੇ ਘਰ ਦਾ। ਬਹੁਤ ਬੁਰੀ ਹਾਲਤ ਕਰ।
ਕਿਸ ਗੱਲਬਾਤ ਨੂੰ ਲੈ ਕੇ ਹੋਈ ਹੈ ਜੀ ਇਹ ਜਿਹੜੀ ਲੜਾਈ ਹੋਈ ਹੈ?
ਸਰ, ਇਹ ਕੁਛ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਇਹ ਨਹੀਂ ਪਤਾ ਹੁਣ ਕੀ ਗੱਲ ਹੈ। ਸਸਤਾ ਇੱਕ ਨਾਰਮਲ ਬੈਠੇ ਸੀ, ਆਏ ਆ, ਬਿਨਾਂ ਗੱਲ ਤੋਂ ਮਾਰਨਾ ਸ਼ੁਰੂ ਕਰਤਾ। ਇਹ ਨਹੀਂ ਪਤਾ ਕੋਈ ਗੱਲਬਾਤ ਹੋਈ ਜਾਂ ਨਹੀਂ, ਪਰ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਇਹਦੀ।
ਸੱਟਾਂ ਕਿੰਦੇ ਕਿੰਦੇ ਵੱਜੀਆਂ ਜੀ?
ਮੇਰੇ ਤੇ ਮੇਰੇ ਭਰਾ ਦੇ।
ਕਿੱਥੇ ਕਿੰਨੇ ਬ੍ਰਦਰ ਹੁਣ ਤੁਹਾਡੇ?
ਬ੍ਰਦਰ ਮੇਰੇ ਹਸਪੀਟਲ ਸਰ, ਸਿਵਲ ਹਸਪੀਟਲ ਹੈਗੇ ਨੇ। ਡਾਕਟਰ ਸਾਹਿਬ ਕਹਿੰਦੇ ਰੈਫਰ ਕਰਨੇ ਪੈਣਗੇ। ਤੇ ਉਹਦੇ ਸਿਰ ਪਾੜਤਾ, ਗੁੱਟ ਤੋੜਤਾ, ਬਾਹਾਂ ਲਾਲ ਪੱਟ, ਬਹੁਤ ਬੁਰੀ ਹਾਲਤ 'ਚ ਹੈਗਾ। ਮੇਰਾ ਵੀ ਆ ਦੇਖੋ ਸਾਰਾ ਮੂੰਹ ਮਾ ਕੂਣੀ ਕਾਣੀ ਸਾਰਾ, ਬਹੁਤ ਜ਼ਿਆਦਾ ਧੱਕੇ ਧੁੱਕੇ ਮਾਰੇ ਉਹਨਾਂ ਨੇ ਮੇਰੇ ਵੀ।
ਪੁਲਿਸ ਕੰਪਲੇਂਟ ਕਰ ਦਿੱਤੀ ਹੈ ਤੁਸੀਂ ਹੁਣ?
ਹਾਂਜੀ ਸਰ, ਪੁਲਿਸ ਨੂੰ ਬੁਲਾਇਆ ਹੈਗਾ ਤੇ ਉਹ ਆ ਰਹੀ ਹੈ।
ਮੌਕਾ ਵੇਖ ਕੀ
ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਗੁੰਡਾਗਰਦੀ ਬਹੁਤ ਜ਼ਿਆਦਾ ਵਧੀ ਪਈ ਹੈ, ਮੁੰਡੇ ਨਸ਼ੇ ਕਰਕੇ, ਠੀਕ ਹੈ, ਤੇ ਘਰ 'ਚ ਲੁੱਟਾਂ ਖੋਹਾਂ ਕਰਨਾ ਆਉਂਦੇ ਹੈ, ਠੀਕ ਹੈ।
ਕਰਾ ਲੁੱਟ ਖੋ।
ਤੇ ਕਿਉਂਕਿ ਗੋਲਡ ਮੇਰੇ ਵੀ ਪਾਇਆ, ਮੇਰੇ ਹਸਬੈਂਡ ਦਾ ਫਾਈਨਾਂਸ ਦਾ ਕੰਮ ਹੈ, ਪੈਸਾ ਨੂੰ ਵੇਖ ਕੇ ਘਰ 'ਚ ਲੁੱਟ ਖੋਹ ਕਰਨ ਆਏ ਸੀ ਸਹੀ ਤਾਂ।
ਕੋਈ ਲੁੱਟ ਖੋਹ ਹੋਈ ਵੀ ਹੈ ਜੀ?
ਹਾਂਜੀ ਸਰ, ਉਹਨੇ ਮੇਰੇ ਮੇਰੇ ਬ੍ਰਦਰ ਦੀ ਚੈਨ ਖੋਹ ਲਈ, ਗਲ 'ਚ ਪਾਈ ਹੋਈ ਸੀ ਚਾਂਦੀ ਦੀ, ਠੀਕ ਹੈ। ਤੇ ਮੈਂ ਆਪਦਾ ਬਚਾਅ ਕਰਨ ਪਿੱਛੇ ਪਿੱਛੇ ਹੀ ਮੇਰਾ ਬ੍ਰਦਰ ਅੱਗੇ ਹੋਇਆ, ਮੇਰੇ ਬ੍ਰਦਰ ਨੂੰ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਮਾਰ ਕੇ ਬਾਅਦ 'ਚ ਦੁਨੀਆ ਸਾਰੀ ਇਕੱਠੀ ਹੋ ਗਈ, ਜਿਹਦੇ ਕਾਰਨ ਉਹ ਡਰਦੇ ਬਾਅਦ 'ਚ ਭੱਜ ਗਏ।
ਮੋਬਾਈਲ ਵੀ ਲੈ ਗਿਆ ਉਹਨਾਂ।
ਜੀ, ਕੀ ਨਾਂ ਤੁਹਾਡਾ?
ਲਵਪ੍ਰੀਤ ਸਿੰਘ ਸਰ।
ਕਿੱਥੇ ਦੇ ਰਹਿਣ ਵਾਲੇ ਹੋ?
ਸਰ, ਇੱਥੇ ਦੀਦੀ ਘਰੇ ਕੰਢੇ ਤੇ ਗੋਲ ਚੌਂਕ 'ਚ।
ਅੱਛਾ, ਕੀ ਮਾਮਲਾ ਕੀ ਹੋਇਆ?
ਛਾਬੜਾ ਧਰਮ ਕੰਡਾ। ਸਰ, ਇਹ ਮੇਰੇ ਸਰ ਦੀਦੀ ਦੇ ਘਰੇ ਉੱਪਰ ਆਏ ਅਤੇ ਇਹਨਾਂ ਨੇ ਮਤਲਬ ਬੂਹੇ ਬਾਹੇ ਤੋੜ ਕੇ ਅੰਦਰ ਆਏ। ਦੀਦੀ ਮਤਲਬ ਅੱਗੋਂ ਹੈਗੇ ਸੀਗੇ, ਮੈਂ ਦੀਦੀ ਤੋਂ ਪਹਿਲਾਂ ਅੱਗੇ ਹੋ ਗਿਆ। ਇਹਨਾਂ ਨੇ ਮੇਰੇ ਕਾਪੇ ਵਗੈਰਾ ਮਾਰੇ ਸਰ, ਅਤੇ ਘਰੋਂ ਮਤਲਬ ਗੋਲਡ ਵਗੈਰਾ ਅਤੇ ਕੈਸ਼ ਵਗੈਰਾ ਖੋਹਣ ਆਏ ਸੀਗੇ। ਲੁੱਟ ਖੋਹ ਕਰਦੇ ਪਏ ਸੀਗੇ ਸਰ ਘਰੇ ਅਤੇ ਮਤਲਬ ਸੱਟਾਂ ਵਗੈਰਾ ਮੇਰੇ ਮਾਰ ਕੇ, ਸਿਰ 'ਚ ਕਾਪੇ ਮਾਰੇ ਸਰ ਇਹਨਾਂ ਨੇ, ਇੱਕ ਮੇਰੀ ਬਾਂਹ ਤੋੜਤੀ ਸਰ।
ਹੂੰ ਜੀ
ਜੀਜੂ ਹੋਏ ਵਗੈਰਾ ਨੇ ਮੇਰਾ ਰੌਲਾ ਪਾਇਆ ਅਤੇ ਸਾਰੇ ਭੱਜ ਗਏ ਸੀਗੇ ਸਰ।
ਕੋਈ ਪੁਲਿਸ ਵੀ ਆਈ ਸੀ?
ਸਰ, ਪੁਲਿਸ ਆਈ ਸੀਗੀ ਸਰ, ਮੌਕਾ ਦੇਖ ਕਰੇ।
ਤੇ ਮੌਕੇ ਤੇ ਆਈ ਸੀ?
ਹਾਂਜੀ ਸਰ।
ਹੁਣ ਕੀ ਮੰਗ ਕੀ ਕਰਦੇ ਹੋ?
ਸਰ, ਇਹ ਮੰਗ ਕਰ ਰਿਹਾ ਇਨਸਾਫ ਮਿਲੇ ਮੈਨੂੰ ਸਰ, ਜੋ ਵੀ ਮੇਰੇ ਘਰੇ ਭੰਨ ਤੋੜ ਕੀਤੀ, ਜੋ ਮਤਲਬ ਮੇਰੇ ਸੱਟਾਂ ਵਗੈਰਾ ਮਾਰ ਕੇ ਗਏ, ਉਹਦਾ ਇਨਸਾਫ ਚਾਹੀਦਾ ਸਰ।
ਜਿਹੜਾ ਹੁਣ ਆਇਆ ਕਿ ਕਹਿੰਦਾ ਰੈਫਰ ਕੀਤਾ ਜਾ ਰਿਹਾ ਕੋਈ?
ਹਾਂ, ਉਹਦੇ ਸਿਰ ਤੇ ਕਾਫੀ ਸੱਟਾਂ ਸੀ ਪੇਸ਼ੈਂਟ ਦੇ, ਸਿਰ ਤੇ ਵੀ ਸੱਟਾਂ ਸੀ, ਬਾਂਹ ਤੇ ਵੀ ਸੱਟਾਂ ਸੀ। ਕੁਝ ਪੇਸ਼ੈਂਟ ਬੇਹੋਸ਼ ਵੀ ਹੋਏ ਸੀ, ਇਸ ਲਈ ਉਹਨੂੰ ਫਰੀਦਕੋਟ ਰੈਫਰ ਕੀਤਾ ਜਾ ਰਿਹਾ ਸੀਟੀ ਸਕੈਨ ਵਾਸਤੇ।